ਸਾਡੀ ਨਿਭ ਜੇ ਗੁਰਾਂ ਦੇ ਨਾਲੇ, ਸਾਡੀ ਨਿਭ ਜੇ ਗੁਰਾਂ ਦੇ ਨਾਲੇ।
ਕਿੰਨੀ ਵਾਰਾਂ ਗਈ ਸੀ ਹਰ ਕੀਆਂ ਪੌੜੀਆਂ, ਕਿੰਨੀ ਵਾਰਾਂ ਗਈ ਸੀ ਹਰ ਕੀਆਂ ਪੌੜੀਆਂ।
ਕਿੰਨੀ ਵਾਰੀ ਗਈ ਸੀ ਹਰ ਕੀਆਂ ਪੌੜੀਆਂ, ਕਿੰਨੀ ਵਾਰੀ ਗਈ ਸੀ ਹਰ ਕੀਆਂ ਪੌੜੀਆਂ।
ਕਿੰਨੀ ਵਾਰਾਂ ਗਈ ਸੀ ਹਰ ਕੀਆਂ ਪੌੜੀਆਂ, ਕਿੰਨੀ ਵਾਰਾਂ ਗਈ ਸੀ ਹਰ ਕੀਆਂ ਪੌੜੀਆਂ।
ਕਿੰਨੀ ਵਾਰੀ ਗਈ ਸੀ ਹਰ ਕੀਆਂ ਪੌੜੀਆਂ, ਕਿੰਨੀ ਵਾਰੀ ਗਈ ਸੀ ਹਰ ਕੀਆਂ ਪੌੜੀਆਂ।
ਕਿੰਨੀ ਵਾਰਾਂ ਗਈ ਦਰਬਾਰੇ ਨਿਭ ਜੇ ਗੁਰਾਂ
ਦੇ ਨਾਲ, ਨਿਭ ਜੇ ਗੁਰਾਂ ਦੇ ਨਾਲੇ, ਨਿਭ ਜੇ ਗੁਰਾਂ ਦੇ ਨਾਲ, ਨਿਭ ਜੇ ਗੁਰਾਂ ਦੇ ਨਾਲ, ਸਾਡੀ ਨਿਭ ਜੇ ਗੁਰਾਂ ਦੇ ਨਾਲ, ਨਿਭ ਜੇ ਗੁਰਾਂ ਦੇ ਨਾਲ, ਸਾਡੀ ਨਿਭ ਜੇ ਗੁਰਾਂ ਦੇ ਨਾਲ।
ਪੰਜ ਵਾਰਾਂ ਗਈ ਸੀ ਹਰ ਕੀਆਂ ਪੌੜੀਆਂ, ਪੰਜ ਵਾਰਾਂ ਗਈ ਸੀ ਹਰ ਕੀਆਂ ਪੌੜੀਆਂ।
ਪੰਜ ਵਾਰੀ ਗਈ ਸੀ ਹਰ ਕੀਆਂ ਪੌੜੀਆਂ, ਪੰਜ ਵਾਰੀ ਗਈ ਸੀ ਹਰ ਕੀਆਂ ਪੌੜੀਆਂ।
ਦਸ ਵਾਰਾਂ ਦਰਬਾਰੇ ਨਿਭ ਜੇ ਗੁਰਾਂ ਦੇ ਨਾਲੇ, ਦਸ ਵਾਰਾਂ ਗਈ ਦਰਬਾਰੇ ਨਿਭ ਜੇ ਗੁਰਾਂ ਦੇ ਨਾਲੇ।
ਸੱਤ ਵਾਰੀ ਗਈ ਦਰਬਾਰ, ਸਾਡੀ ਨਿਭ ਜੇ ਗੁਰਾਂ ਦੇ ਨਾਲ। ਸੱਤ ਵਾਰੀ ਗਈ ਦਰਬਾਰ, ਸਾਡੀ ਨਿਭ ਜੇ ਗੁਰਾਂ ਦੇ ਨਾਲ।
ਕੀ ਸੁੱਖਿਆ ਸੀ ਹਰ ਕੀਆਂ ਪੌੜੀਆਂ, ਕੀ ਸੁੱਖਿਆ ਸੀ ਹਰ ਕੀਆਂ ਪੌੜੀਆਂ।
ਕੀ ਸੁਖਿਆ ਸੀ ਹਰ ਕੀਆਂ ਪੌੜੀਆਂ, ਕੀ ਸੁਖਿਆ ਸੀ ਹਰ ਕੀਆਂ ਪੌੜੀਆਂ।
ਕੀ ਸੁਖਿਆ ਦਰਬਾਰੇ ਨਿਭ ਜੇ ਗੁਰਾਂ ਦੇ ਨਾਲੇ,
ਨਿਭ ਜੇ ਗੁਰਾਂ ਦੇ ਨਾਲੇ, ਨਿਭ ਜੇ ਗੁਰਾਂ ਦੇ ਨਾਲੇ। ਕੀ ਸੁਖਿਆ ਦਰਬਾਰ, ਸਾਡੀ ਨਿਭ ਜੇ ਗੁਰਾਂ ਦੇ ਨਾਲ। ਕੀ ਸੁਖਿਆ ਦਰਬਾਰ, ਸਾਡੀ ਨਿਭ ਜੇ ਗੁਰਾਂ ਦੇ ਨਾਲ।
ਫੁੱਲੀਆਂ ਪਤਾਸੇ ਹਰ ਕੀਆਂ ਪੌੜੀਆਂ, ਫੁੱਲੀਆਂ ਪਤਾਸੇ ਹਰ ਕੀਆਂ ਪੌੜੀਆਂ।
ਫੁੱਲੀਆਂ ਪਤਾਸੇ ਹਰ ਕੀਆਂ ਪੌੜੀਆਂ, ਫੁੱਲੀਆਂ ਪਤਾਸੇ ਹਰ ਕੀਆਂ ਪੌੜੀਆਂ।
ਕੜਾਹ ਪ੍ਰਸ਼ਾਦ ਦਰਬਾਰੇ ਨਿਭ ਜੇ ਗੁਰਾਂ ਦੇ ਨਾਲੇ, ਕੜਾਹ ਪ੍ਰਸ਼ਾਦ ਦਰਬਾਰੇ ਨਿਭ ਜੇ ਗੁਰਾਂ ਦੇ ਨਾਲ।
ਕੜਾਹ ਪ੍ਰਸ਼ਾਦ ਨਾਲ ਸਾਡੀ ਨਿਭ ਜੇ ਗੁਰਾਂ ਦੇ ਨਾਲ। ਕੜਾਹ ਪ੍ਰਸ਼ਾਦ ਦਰਬਾਰ ਸਾਡੀ ਨਿਭ ਜੇ ਗੁਰਾਂ ਦੇ ਨਾਲ।
ਨਿਭ ਜੇ ਗੁਰਾਂ ਦੇ ਨਾਲ, ਨਿਭ ਜੇ ਗੁਰਾਂ ਦੇ ਨਾਲ।
ਨਿਭ ਜੇ ਗੁਰਾਂ ਦੇ ਨਾਲ, ਸਾਡੀ ਨਿਭ ਜੇ ਗੁਰਾਂ ਦੇ ਨਾਲ। ਨਿਭ ਜੇ ਗੁਰਾਂ ਦੇ ਨਾਲ, ਸਾਡੀ ਨਿਭ ਜੇ ਗੁਰਾਂ ਦੇ ਨਾਲ।
ਕੀ ਸੁਖਿਆ ਸੀ ਹਰ ਕੀਆਂ ਪੌੜੀਆਂ, ਕੀ ਸੁਖਿਆ ਸੀ ਹਰ ਕੀਆਂ ਪੌੜੀਆਂ।
ਕੀ ਸੁਖਿਆ ਸੀ ਹਰ ਕੀਆਂ ਪੌੜੀਆਂ, ਕੀ ਸੁਖਿਆ ਸੀ ਹਰ ਕੀਆਂ ਪੌੜੀਆਂ।
ਕੀ ਸੁਖਿਆ ਦਰਬਾਰੇ, ਨਿਭ ਜੇ ਗੁਰਾਂ ਦੇ
ਮੈਂ ਕਿਹਾ ਤੁਸੀਂ ਦਰਸ਼ਨ ਕਰ ਲਓ, ਬਾਬਾ ਜੀ ਪਹੁੰਚ ਗਏ ਹੋਣੇ ਨੇ ਉੱਥੇ।
ਦਰਬਾਰੇ।
ਰੜੇ ਮੋੜ ਪਹੁੰਚ ਗਏ ਨੇ ਬਾਬਾ ਤੇਰਾਂ ਦੇ। ਅਸੀਂ ਤੇ ਅਜੇ ਕੂਕੇ ਹੀ ਆ, ਬੱਸਾਂ ਬਹੁਤ ਨੇ।
ਕੀ ਸੁਖਿਆ ਦਰਬਾਰ ਸਾਡੀ ਨਿਭ ਜੇ ਗੁਰਾਂ ਦੇ ਨਾਲ। ਕੀ ਸੁਖਿਆ ਦਰਬਾਰ ਸਾਡੀ ਨਿਭ ਜੇ ਗੁਰਾਂ ਦੇ ਨਾਲ।
ਮੈਂ ਕਿਹਾ ਰੜੇ ਮੋੜ ਪਹੁੰਚੋ।
ਢੋਈ ਮੰਗੀ ਮੈਂ ਹਰ ਕੀਆਂ ਪੌੜੀਆਂ, ਢੋਈ ਮੰਗੀ ਮੈਂ ਹਰ ਕੀਆਂ ਪੌੜੀਆਂ।
ਢੋਈ ਮੰਗੀ ਮੈਂ ਹਰ ਕੀਆਂ ਪੌੜੀਆਂ, ਢੋਈ ਮੰਗੀ ਮੈਂ ਹਰ ਕੀਆਂ ਪੌੜੀਆਂ।
ਮੁਕਤੀ ਮੰਗੀ ਦਰਬਾਰੇ, ਮੇਰੀ ਨਿਭ ਜੇ ਗੁਰਾਂ ਦੇ ਨਾਲ।
ਭੀੜ ਬੜੀ ਏ, ਪਹੁੰਚ ਪਹੁੰਚ ਅਸੀਂ
ਮੰਗੀ ਦਰਬਾਰੇ, ਮੇਰੀ ਨਿਭ ਜੇ ਗੁਰਾਂ ਦੇ ਨਾਲ।
ਹਾਂ, ਰਸ਼ ਬੜਾ ਏ ਤੇ ਤੁਸੀਂ ਪਹੁੰਚ ਜਾਓ।
ਮੁਕਤੀ ਮੰਗੀ ਦਰਬਾਰ ਸਾਡੀ ਨਿਭ ਜੇ ਗੁਰਾਂ ਦੇ ਨਾਲ। ਮੁਕਤੀ ਮੰਗੀ ਦਰਬਾਰ ਸਾਡੀ ਨਿਭ ਜੇ ਗੁਰਾਂ ਦੇ ਨਾਲ।
ਨਿਭ ਜੇ ਗੁਰਾਂ ਦੇ ਨਾਲ,
ਵੀਹ ਮਿੰਟ ਹੋ ਗਏ ਨੇ, ਸੁੱਤੇ ਜਾਣਾ।
ਜੇ ਗੁਰਾਂ ਦੇ ਨਾਲ, ਨਿਭ ਜੇ ਗੁਰਾਂ ਦੇ ਨਾਲ, ਮੇਰੀ ਨਿਭ ਜੇ ਗੁਰਾਂ ਦੇ ਨਾਲ।
ਨਿਭ ਨਿਭ ਜੇ ਗੁਰਾਂ ਦੇ ਨਾਲ, ਸਾਡੀ ਨਿਭ ਜੇ ਗੁਰਾਂ ਦੇ ਨਾਲ। ਨਿਭ ਜੇ ਗੁਰਾਂ ਦੇ ਨਾਲ, ਸਾਡੀ ਨਿਭ ਜੇ ਗੁਰਾਂ ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।